ਨੰਬਰ ਇੱਕ, ਦਾਦੀ ਨਾਨੀ ਮਾਂ ਦਾ ਮੰਨਣਾ ਹੈ ਕਿ ਬੱਚਿਆਂ ਨੂੰ ਕਾਲੀ ਮਿਰਚ ਅਤੇ ਬਦਾਮ ਨੂੰ ਇਕੱਠੇ ਪੀਸ ਕੇ ਬੱਚਿਆਂ ਨੂੰ ਖਵਾਉਣਾ ਚਾਹੀਦਾ ਹੈ। ਇਸ ਨਾਲ ਤੋਤਲਾਪਨ ਖਤਮ ਹੋ ਜਾਵੇਗਾ। ਨੰਬਰ ਦੋ, ਜੇਕਰ ਤੁਹਾਨੂੰ ਦੂਸ਼ਿਤ ਹਵਾ ਦੇ ਸੰਪਰਕ ਵਿੱਚ ਆਉਣ ਨਾਲ ਸਾਹ ਲੈਣ ਵਿੱਚ ਦਿੱਕਤ ਆ ਰਹੀ ਹੈ ਤਾਂ ਇਸ ਦੇ ਬਚਾਅ ਤੋਂ ਤੁਸੀਂ ਭਾਫ਼ ਲੈ ਸਕਦੇ ਹੋ। ਭਾਫ਼ ਲੈਣ ਨਾਲ ਫੇਫੜੇ ਵਿੱਚ ਜਮ੍ਹਾਂ ਕਫ ਬਾਹਰ ਨਿਕਲਦਾ ਹੈ ਅਤੇ ਫੇਫੜਿਆਂ ਵਿੱਚ ਹੋਣ ਵਾਲੀ ਜਕੜਨ ਤੋਂ ਵੀ ਰਾਹਤ ਮਿਲਦੀ ਹੈ। ਨੰਬਰ ਤਿੰਨ, ਚੰਦਨ ਦਾ ਰਸ ਆਪਣੇ ਬੁੱਲ੍ਹਾਂ 'ਤੇ ਪੰਦਰਾਂ ਮਿੰਟ ਤੱਕ ਲਗਾ ਕੇ ਰੱਖੋ। ਇਸ ਨਾਲ ਤੁਹਾਡੇ ਬੁੱਲ੍ਹ ਗੁਲਾਬੀ ਹੋ ਜਾਣਗੇ ਅਤੇ ਫਟੇ ਹੋਏ ਬੁੱਲ੍ਹਾਂ ਦੀ ਪਰੇਸ਼ਾਨੀ ਤੋਂ ਵੀ ਰਾਹਤ ਮਿਲੇਗੀ। ਨੰਬਰ ਚਾਰ, ਬੱਚਿਆਂ ਦੀ ਮਿੱਟੀ ਖਾਣ ਦੀ ਆਦਤ ਛੁਡਵਾਉਣ ਲਈ ਆਪ ਕੇਲੇ ਨੂੰ ਮੈਸ਼ ਕਰਕੇ ਇਸ ਵਿੱਚ ਸ਼ਹਿਦ ਮਿਕਸ ਕਰਕੇ ਬੱਚਿਆਂ ਨੂੰ ਖਵਾਓ। ਇਸ ਨਾਲ ਬੱਚੇ ਮਿੱਟੀ ਖਾਣਾ ਬੰਦ ਕਰ ਦੇਣਗੇ। ਨੰਬਰ ਪੰਜ, ਸਫ਼ਰ ਕਰਨ ਵਾਲੇ ਲੋਕਾਂ ਨੂੰ ਕਾਲੀ ਮਿਰਚਾਂ ਅਤੇ ਲੌਂਗ ਚੂਸਦੇ ਰਹਿਣਾ ਚਾਹੀਦਾ ਹੈ। ਇਸ ਨਾਲ ਜੀਅ ਮਚਲਦਾ ਹੈ ਅਤੇ ਆਉਣ ਵਾਲੀ ਉਲਟੀ ਵਰਗੀ ਸਮੱਸਿਆ ਤੋਂ ਰਾਹਤ ਮਿਲਦੀ ਹੈ। ਨੰਬਰ ਛੇ, ਜਿਹੜੇ ਬੱਚੇ ਖਾਣਾ ਨਹੀਂ ਖਾਂਦੇ ਉਹਨਾਂ ਲਈ ਇਹ ਨੁਕਤਾ ਬਹੁਤ ਹੀ ਲਾਜਵਾਬ ਹੈ। ਮਿਸਰੀ ਇੱਕ ਕੱਪ ਪਾਣੀ ਵਿੱਚ ਉਬਾਲ ਕੇ ਬੱਚਿਆਂ ਨੂੰ ਪਿਆ ਦਿਓ। ਇਸ ਨਾਲ ਬੱਚੇ ਖਾਣਾ ਪੀਣਾ ਸ਼ੁਰੂ ਕਰ ਦੇਣਗੇ। ਨੰਬਰ ਸੱਤ, ਮਿੱਠੀਆਂ ਅਤੇ ਗਰਮ ਚੀਜ਼ਾਂ ਖਾਣ ਤੋਂ ਬਾਅਦ ਪਾਣੀ ਪੀਣ ਨਾਲ ਤੁਹਾਡੇ ਦੰਦ ਖਰਾਬ ਹੋ ਜਾਂਦੇ ਹਨ। ਨੰਬਰ ਅੱਠ, ਦਾਲਚੀਨੀ ਅਤੇ ਜਾਇਫਲ ਨੂੰ ਬਰਾਬਰ ਮਾਤਰਾ ਵਿੱਚ ਪੀਸ ਕੇ ਸਵੇਰੇ ਸ਼ਾਮ ਸ਼ਹਿਦ ਦੇ ਨਾਲ ਚੱਟੋ। ਇਸ ਨਾਲ ਸਰਦੀ ਜ਼ੁਕਾਮ ਤੋਂ ਰਾਹਤ ਮਿਲੇਗੀ। ਨੰਬਰ ਨੌ, ਜੇਕਰ ਕਿਸੇ ਦਾ ਬਲੱਡ ਪ੍ਰੈਸ਼ਰ ਘੱਟ ਜਾਵੇ ਤਾਂ ਉਸ ਨੂੰ ਬਿਠਾ ਕੇ ਪਾਣੀ ਪਿਆਓ ਅਤੇ ਕੁਝ ਨਮਕੀਨ ਖਾਣ ਨੂੰ ਦਿਓ। ਇਸ ਨਾਲ ਬਲੱਡ ਪ੍ਰੈਸ਼ਰ ਦੀ ਸਮੱਸਿਆ ਠੀਕ ਹੋ ਜਾਵੇਗੀ। ਨੰਬਰ ਦਸ, ਬੱਚਿਆਂ ਦੇ ਦੰਦ ਨਿਕਲਣ ਦੇ ਸਮੇਂ ਦਰਦ ਘੱਟ ਕਰਨ ਲਈ ਅੰਗੂਰਾਂ ਦਾ ਰਸ ਪਿਲਾਓ। ਇਸ ਨਾਲ ਦਰਦ ਘੱਟ ਹੋ ਜਾਵੇਗਾ ਅਤੇ ਦੰਦ ਮਜ਼ਬੂਤ ਆਉਂਦੇ ਹਨ। ਨੰਬਰ ਗਿਆਰਾਂ, ਇੱਕ ਚਮਚ ਲਸਣ ਦੇ ਰਸ ਵਿੱਚ ਅੱਧਾ ਚਮਚ ਘਿਓ ਮਿਲਾ ਕੇ ਬੱਚਿਆਂ ਨੂੰ ਪਿਲਾਓ, ਤੁਰੰਤ ਗੈਸ ਤੋਂ ਰਾਹਤ ਮਿਲੇਗੀ। ਨੰਬਰ ਬਾਰਾਂ, ਗਾਜਰਾਂ ਵਿੱਚ ਸਭ ਤੋਂ ਜ਼ਿਆਦਾ ਵਿਟਾਮਿਨ ਏ ਹੁੰਦਾ ਹੈ, ਜੋ ਅੱਖਾਂ ਦੀ ਰੌਸ਼ਨੀ ਨੂੰ ਤੇਜ਼ ਕਰਦਾ ਹੈ ਅਤੇ ਗਾਜਰਾਂ ਦੇ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ ਹੈ। ਨੰਬਰ ਤੇਰਾਂ, ਜਿਨ੍ਹਾਂ ਲੋਕਾਂ ਨੂੰ ਬੀ ਪੀ ਘੱਟ ਰਹਿਣ ਦੀ ਸਮੱਸਿਆ ਹੈ, ਉਹਨਾਂ ਨੂੰ ਰੋਜ਼ਾਨਾ ਨਾਸ਼ਤੇ ਦੇ ਵਿੱਚ ਖਜੂਰ ਖਾਣੇ ਚਾਹੀਦੇ ਹਨ। ਨੰਬਰ ਚੌਦਾਂ, ਮੂੰਗਫਲੀ ਪ੍ਰੋਟੀਨ ਲਾਭ ਭਰਪੂਰ ਹੁੰਦੀ ਹੈ। ਇਹ ਸਰਦੀਆਂ ਤੋਂ ਜ਼ਿਆਦਾ ਹੈਲਥ ਲਈ ਚੰਗੀ ਮੰਨੀ ਜਾਂਦੀ ਹੈ। ਮੂੰਗਫਲੀ ਖਾਣ ਨਾਲ ਕਾਫੀ ਦੇਰ ਤੱਕ ਭੁੱਖ ਨਹੀਂ ਲੱਗਦੀ, ਕੈਲੋਰੀ ਖਾਣ ਤੋਂ ਬਚ ਜਾਂਦੇ ਹੋ। ਨੰਬਰ ਪੰਦਰਾਂ, ਹਰੇ ਮਟਰ ਖਾਣ ਨਾਲ ਯਾਦਾਸ਼ਤ ਤੇਜ਼ ਹੁੰਦੀ ਹੈ ਅਤੇ ਇਸ ਤੋਂ ਇਲਾਵਾ ਦਿਮਾਗ ਸੰਬੰਧੀ ਕੋਈ ਵੀ ਛੋਟੀ ਛੋਟੀਆਂ ਪ੍ਰੋਬਲਮਾਂ ਦੂਰ ਹੁੰਦੀਆਂ ਹਨ। ਨੰਬਰ ਸੋਲਾਂ, ਰਾਜਮਾਂਹ ਵਿੱਚ ਫਾਸਫੋਰਸ, ਮੈਗਨੀਸ਼ੀਅਮ ਅਤੇ ਵਿਟਾਮਿਨ ਪਾਇਆ ਜਾਂਦਾ ਹੈ, ਜੋ ਰੋਜ਼ਾਨਾ ਸੌ ਉਤਪਾਦਾਂ ਦੇ ਮੁਕਾਬਲੇ ਹੁੰਦਾ ਹੈ ਅਤੇ ਇਸ ਦਾ ਸੇਵਨ ਸਰੀਰ ਦੀ ਕਮਜ਼ੋਰੀ ਨੂੰ ਦੂਰ ਕਰਨ ਲਈ ਕੀਤਾ ਜਾਂਦਾ ਹੈ। ਨੰਬਰ ਸਤਾਰਾਂ, ਜੇਕਰ ਸਿਰ ਦਰਦ ਹੋਵੇ ਤਾਂ ਗਰਮ ਪਾਣੀ ਦੇ ਜਾਂ ਦੁੱਧ ਦੇ ਵਿੱਚ ਸੌਂਠ ਪਾਊਡਰ ਮਿਲਾ ਕੇ ਸਿਰ ਉੱਪਰ ਲੇਪ ਕਰੋ ਜਾਂ ਜੈਫਲ ਵਿੱਚ ਪੀਸ ਕੇ ਲਗਾਓ। ਨੰਬਰ ਅਠਾਰਾਂ, ਸਕਿਨ 'ਤੇ ਪਿਆਜ਼ ਦਾ ਰਸ ਲਗਾਉਣ ਨਾਲ ਚਿਹਰੇ ਦੇ ਦਾਗ ਧੱਬੇ ਦੂਰ ਹੋ ਜਾਂਦੇ ਹਨ, ਕਿਉਂਕਿ ਇਸ ਵਿੱਚ ਸਲਫਰ ਪਾਇਆ ਜਾਂਦਾ ਹੈ ਜੋ ਦਾਗਾਂ ਨੂੰ ਮਿਟਾਉਂਦਾ ਹੈ। ਇਸ ਨਾਲ ਰਿੰਕਲਸ ਹਟਾਉਣ ਵਿੱਚ ਪਿਆਜ਼ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਨੰਬਰ ਉੱਨੀ, ਵਿਦਿਆਰਥੀਆਂ ਨੂੰ ਐਗਜ਼ਾਮ ਤੋਂ ਪਹਿਲਾਂ ਕੇਲਾ ਖਾਣਾ ਚਾਹੀਦਾ ਹੈ। ਇਸ ਦੇ ਨਾਲ ਉਹਨਾਂ ਵਿੱਚ ਐਨਰਜੀ ਬਣੀ ਰਹਿੰਦੀ ਹੈ ਅਤੇ ਕੇਲੇ ਵਿੱਚ ਮੌਜੂਦ ਹਾਈ ਪੋਟਾਸ਼ੀਅਮ ਉਹਨਾਂ ਦੇ ਦਿਮਾਗ ਨੂੰ ਤੇਜ਼ ਬਣਾਉਂਦਾ ਹੈ, ਜਿਸ ਦੇ ਨਾਲ ਪੇਪਰ ਲਿਖਣ ਵਿੱਚ ਬਹੁਤ ਮਦਦ ਮਿਲਦੀ ਹੈ। ਨੰਬਰ ਵੀਹ, ਦਹੀਂ ਦੇ ਵਿੱਚ ਚੌਲਾਂ ਦੇ ਦਾਣੇ ਜਿੰਨਾ ਚੂਨਾ ਮਿਲਾ ਕੇ ਖਾਣ ਦੇ ਨਾਲ ਦੋ ਹਫ਼ਤਿਆਂ ਦੇ ਵਿੱਚ ਸਰੀਰ ਦਾ ਰੰਗ ਗੋਰਾ ਹੋ ਜਾਂਦਾ ਹੈ। ਨੰਬਰ ਇੱਕੀ, ਸਾਡੇ ਸਰੀਰ ਦੇ ਵਿੱਚ ਦੋ ਤਰ੍ਹਾਂ ਦੇ ਕੈਸਟਰੋਲ ਪਾਏ ਜਾਂਦੇ ਹਨ, ਗੁੱਡ ਕੈਸਟਰੋਲ ਅਤੇ ਬੈਡ ਕੈਸਟਰੋਲ। ਖਾਲੀ ਪੇਟ ਅਮਰੂਦ ਦੀਆਂ ਪੱਤੀਆਂ ਮੂੰਹ ਦੇ ਨਾਲ ਚਬਾਉਣ ਨਾਲ ਕੈਸਟਰੋਲ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਮਿਲਦੀ ਹੈ।
ਨੰਬਰ ਬਾਈ, ਰੋਜ਼ਾਨਾ ਸੌਣ ਤੋਂ ਪਹਿਲਾਂ ਗਾਂ ਦੇ ਦੁੱਧ ਵਿੱਚ ਸੌਂਫ ਪਾ ਕੇ ਪੀਣ ਦੇ ਨਾਲ ਬੁਢਾਪਾ ਜਲਦੀ ਨਹੀਂ ਆਉਂਦਾ। ਨੰਬਰ ਤੀਹ, ਸ਼ਹਿਦ ਕਦੇ ਵੀ ਖਰਾਬ ਨਹੀਂ ਹੋਣ ਵਾਲਾ ਇੱਕ ਸਰਬਗੁਣ ਸੰਪੰਨ ਖਾਦ ਹੈ। ਇਸ ਦੇ ਵਿੱਚ ਖਰਾਬ ਬੈਕਟੀਰੀਆ ਨੂੰ ਖਤਮ ਕਰਨ ਦੀ ਸ਼ਕਤੀ ਹੁੰਦੀ ਹੈ। ਇਸ ਦੇ ਵਿੱਚ ਮੌਜੂਦਾ ਐਂਟੀ ਐਕਸੀਡੈਂਟ ਅਤੇ ਐਂਟੀ ਇਨਫਲੇਮੇਟਰੀ ਗੁਣ ਪੇਟ ਅਤੇ ਗਲੇ ਦੀ ਜਲਨ ਤੋਂ ਰਾਹਤ ਦਿਵਾਉਂਦੇ ਹਨ। ਦੋ ਚਮਚ ਸ਼ਹਿਦ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਮਿਲਾ ਕੇ ਖਾਲੀ ਪੇਟ ਇਸ ਦਾ ਸੇਵਨ ਕਰਨ ਦੇ ਨਾਲ ਜ਼ਿਆਦਾ ਫਾਇਦਾ ਹੁੰਦਾ ਹੈ। ਨੰਬਰ ਚੌਵੀ, ਰਾਇਤੇ ਦੇ ਵਿੱਚ ਪੀਸਿਆ ਹੋਇਆ ਜੀਰਾ ਪਾਊਡਰ ਅਤੇ ਹਿੰਗ ਪਾਊਡਰ ਦੀ ਜਗ੍ਹਾ 'ਤੇ ਜੀਰਾ ਅਤੇ ਹਿੰਗ ਦਾ ਤੜਕਾ ਲਗਾਓ, ਰਾਇਤਾ ਟੇਸਟੀ ਬਣੇਗਾ। ਨੰਬਰ ਪੱਚੀ, ਗਰਦਨ ਦੇ ਪਿੱਛੇ ਦਰਦ ਦਾ ਹੋਣਾ ਇਹ ਰੀੜ੍ਹ ਦੀ ਹੱਡੀ ਕਮਜ਼ੋਰ ਹੋਣ ਦੀ ਨਿਸ਼ਾਨੀ ਹੈ। ਨੰਬਰ ਛੱਬੀ, ਇੱਕ ਆਲੂ ਨੂੰ ਕੱਦੂਕਸ ਕਰਕੇ ਇਸ ਦੇ ਵਿੱਚ ਇੱਕ ਚੁਟਕੀ ਹਲਦੀ ਮਿਲਾ ਕੇ ਚਿਹਰੇ 'ਤੇ ਲਗਾਉਣ ਦੇ ਨਾਲ ਰੰਗ ਗੋਰਾ ਹੁੰਦਾ ਹੈ। ਨੰਬਰ ਸਤਾਈ, ਗੁਰਦਿਆਂ ਦੇ ਦਰਦ ਦੇ ਵਿੱਚ ਪਾਣੀ ਜ਼ਿਆਦਾ ਪੀਓ, ਇਸ ਦੇ ਨਾਲ ਆਰਾਮ ਮਿਲਦਾ ਹੈ। ਨੰਬਰ ਅਠਾਈ, ਪਤਲੇ ਵਾਲਾਂ ਨੂੰ ਸੰਘਣਾ ਕਰਨ ਦੇ ਲਈ ਚਾਹ ਪੱਤੀ ਵਾਲੇ ਪਾਣੀ ਦੇ ਵਿੱਚ ਆਂਵਲਾ ਪਾਊਡਰ ਮਿਲਾ ਕੇ ਵਾਲਾਂ ਦੇ ਵਿੱਚ ਲਗਾਉਣ ਨਾਲ ਵਾਲ ਤੇਜ਼ੀ ਦੇ ਨਾਲ ਵੱਧਦੇ ਹਨ ਅਤੇ ਵਾਲਾਂ ਨੂੰ ਝੜਨ ਤੋਂ ਵੀ ਰੋਕਦੇ ਹਨ। ਨੰਬਰ ਉਨੱਤੀ, ਬਾਸੀ ਰੋਟੀ ਖਾਣ ਦੇ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ ਤੀਹ, ਸਕਿਨ ਦੇ ਉੱਪਰ ਜੇਕਰ ਸਫੇਦ ਦਾਗ ਹਨ ਤਾਂ ਸਾਬਤ ਅਖਰੋਟ ਨੂੰ ਜਲਾ ਕੇ ਉਸ ਦੀ ਰਾਖ ਬਣਾ ਲਓ ਅਤੇ ਇਸ ਪਾਊਡਰ ਨੂੰ ਨਾਰੀਅਲ ਤੇਲ ਵਿੱਚ ਮਿਲਾ ਲਓ, ਫਿਰ ਉਸ ਨੂੰ ਲਗਾ ਲਓ ਅਤੇ ਬੜਾ ਲਾਭਕਾਰੀ ਹੈ ਜਿਨ੍ਹਾਂ ਦੀ ਸਕਿਨ ਦੇ ਉੱਪਰ ਸਫੇਦ ਦਾਗ ਹਨ। ਨੰਬਰ ਇਕੱਤੀ, ਤੋਰੀ ਦੇ ਛਿਲਕਿਆਂ ਨੂੰ ਸਿੱਟਣਾ ਨਹੀਂ ਚਾਹੀਦਾ। ਇਸ ਨੂੰ ਬਰੀਕ ਕੱਟ ਕੇ ਉਸ ਦੇ ਵਿੱਚ ਨਮਕ, ਮਿਰਚ, ਧਨੀਆ ਪਾਊਡਰ ਆਮਚੂਰ, ਚੀਨੀ ਅਤੇ ਬੇਸਣ ਪਾਓ ਅਤੇ ਇਸ ਨੂੰ ਬਣਾ ਲਓ, ਇਹ ਬਹੁਤ ਸਵਾਦਿਸ਼ਟ ਲੱਗਦਾ ਹੈ। ਨੰਬਰ ਬੱਤੀ, ਜੋ ਲੋਕ ਆਲੂ ਜ਼ਿਆਦਾ ਖਾਂਦੇ ਹਨ, ਉਹਨਾਂ ਦਾ ਵਜ਼ਨ ਬਹੁਤ ਜਲਦੀ ਵੱਧਦਾ ਹੈ। ਨੰਬਰ ਤੇਤੀ, ਵਾਲ ਕਦੇ ਵੀ ਗਰਮ ਪਾਣੀ ਦੇ ਨਾਲ ਨਹੀਂ ਧੋਣੇ ਚਾਹੀਦੇ। ਇਸ ਦੇ ਨਾਲ ਵਾਲ ਕਮਜ਼ੋਰ ਹੋ ਜਾਂਦੇ ਹਨ ਅਤੇ ਦੋ ਮੂੰਹੇ ਹੋ ਜਾਂਦੇ ਹਨ। ਨੰਬਰ ਚੌਂਤੀ, ਘਿਓ ਨੂੰ ਭੁੰਨ ਕੇ ਮਖਾਣੇ ਖਾਣ ਦੇ ਨਾਲ ਐਨਰਜੀ ਦਿਨ ਭਰ ਬਿਹਤਰ ਰਹਿੰਦੀ ਹੈ ਅਤੇ ਤੁਹਾਡੇ ਸਰੀਰ ਨੂੰ ਜਲਦੀ ਥਕਾਨ ਨਹੀਂ ਹੁੰਦੀ। ਨੰਬਰ ਪੈਂਤੀ, ਖਾਣਾ ਖਾਣ ਦੇ ਸਮੇਂ ਕੱਚ ਜਾਂ ਕੰਕਰ ਖਾਣੇ ਦੇ ਵਿੱਚ ਆ ਜਾਂਦੇ ਹਨ ਤਾਂ ਇਸ ਨੂੰ ਇਸਬਗੋਲ ਨੂੰ ਗਰਮ ਦੁੱਧ ਦੇ ਨਾਲ ਤਿੰਨ ਵਾਰ ਸੇਵਨ ਕਰੋ। ਨੰਬਰ ਛੱਤੀ, ਤੋਤਲਾਪਨ ਨੂੰ ਦੂਰ ਕਰਨ ਦੇ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਮਿੰਟ ਪਹਿਲਾਂ ਦੋ ਗ੍ਰਾਮ ਭੁੰਨੀ ਹੋਈ ਫਿਟਕੜੀ ਮੂੰਹ ਦੇ ਵਿੱਚ ਰੱਖੋ। ਨੰਬਰ ਸੈਂਤੀ, ਵਾਲਾਂ ਨੂੰ ਸਫੇਦ ਹੋਣ ਤੋਂ ਰੋਕਣ ਦੇ ਲਈ ਇੱਕ ਕੱਪ ਨਾਰੀਅਲ ਦਾ ਤੇਲ ਲਓ ਅਤੇ ਉਸ ਦੇ ਵਿੱਚ ਇੱਕ ਮੁੱਠੀ ਕੜ੍ਹੀ ਪੱਤੇ ਦੇ ਪਾ ਲਓ। ਇਸ ਨੂੰ ਅੱਠ ਮਿੰਟਾਂ ਦੇ ਲਈ ਉਬਾਲ ਲਓ ਅਤੇ ਫਿਰ ਠੰਡਾ ਹੋਣ ਤੋਂ ਬਾਅਦ ਇਸ ਨੂੰ ਅਗਲੇ ਦਿਨ ਆਪਣੇ ਵਾਲਾਂ ਦੇ ਵਿੱਚ ਮਸਾਜ ਕਰੋ। ਨੰਬਰ ਅਠੱਤੀ, ਜੇਕਰ ਤੁਸੀਂ ਦਿਨਾਂ ਦੇ ਵਿੱਚ ਆਪਣੇ ਪੇਟ ਨੂੰ ਅੰਦਰ ਕਰਨਾ ਚਾਹੁੰਦੇ ਹੋ ਤਾਂ ਇਸ ਦੇ ਲਈ ਤਿੰਨ ਚੀਜ਼ਾਂ ਦਾ ਚੂਰਨ ਬਣਾਓ। ਤਿੰਨ ਚਮਚ ਅਲਸੀ ਦੇ ਬੀਜ, ਦੋ ਚਮਚ ਜੀਰੇ ਦੇ, ਦੋ ਚਮਚ ਅਜਵਾਇਣ ਦੇ ਲਓ। ਅਲਸੀ ਦੇ ਬੀਜ ਸੁੱਕੇ ਹੋਣੇ ਚਾਹੀਦੇ ਹਨ। ਇਹਨਾਂ ਨੂੰ ਤਿੰਨਾਂ ਨੂੰ ਚੰਗੀ ਤਰ੍ਹਾਂ ਮਿਲਾ ਕੇ ਪੀਸ ਲਓ ਅਤੇ ਚੂਰਨ ਤਿਆਰ ਹੋਣ ਤੋਂ ਬਾਅਦ ਸਵੇਰੇ ਸ਼ਾਮ ਇਸ ਚੂਰਨ ਦਾ ਸੇਵਨ ਕਰੋ, ਪੇਟ ਦੀ ਚਰਬੀ ਤੇਜ਼ੀ ਦੇ ਨਾਲ ਘਟਣ ਲੱਗ ਜਾਵੇਗੀ। ਨੰਬਰ ਉਨਤਾਲੀ, ਕੱਚੇ ਬਦਾਮ ਅਤੇ ਅੰਡੇ ਦੀ ਜ਼ਰਦੀ ਵਾਲਾਂ ਦੇ ਲਈ ਸਭ ਤੋਂ ਚੰਗਾ ਕੰਡੀਸ਼ਨਰ ਹੈ। ਇਸ ਦੇ ਨਾਲ ਵਾਲ ਲੰਬੇ, ਸੰਘਣੇ ਅਤੇ ਮੁਲਾਇਮ ਹੁੰਦੇ ਹਨ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।